ਸੋ KURALI ਦੇ ਵਿੱਚ ਬਾਰਿਸ਼ ਹੋ ਚੁੱਕੀ ਆ ਤੇ ਬਾਰਿਸ਼ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ KURALI ਦੀ, ਤਾਂ ਝੀਲਾਂ ਦੀ ਦੁਨੀਆ, ਜਿੱਥੇ ਕੈਨੇਡਾ ਨੂੰ ਕਿਹਾ ਜਾਂਦਾ ਕਿ ਸਭ ਤੋਂ ਜ਼ਿਆਦਾ ਝੀਲਾਂ ਕੈਨੇਡਾ 'ਚ ਪਾਈਆਂ ਜਾਂਦੀਆਂ ਨੇ, ਤੇ ਮੈਨੂੰ ਲੱਗਦਾ ਵੀ ਜੇਕਰ ਅੱਜ ਦੀ ਗੱਲ ਕਰੀਏ ਤਾਂ ਦੇਸ਼ ਦੁਨੀਆ ਦੇ ਵਿੱਚ ਸਭ ਤੋਂ ਵੱਧ ਝੀਲਾਂ ਇੰਡੀਆ ਦੀ ਜੇਕਰ ਦੇਖਿਆ ਜਾਵੇ ਤਾਂ KURALI ਦੇ ਵਿੱਚ ਪਾਈਆਂ ਜਾਂਦੀਆਂ ਨੇ। ਹਰ ਇੱਕ ਗਲੀ ਦੇ ਵਿੱਚ ਇੱਥੇ ਝੀਲਾਂ ਵਰਗਾ ਮਾਹੌਲ ਆ, ਨਦੀਆਂ ਐਂ ਲੱਗਦੀਆਂ ਜਿਵੇਂ ਕਿ ਦਰਿਆ ਚੱਲਦੇ ਹੋਣ। ਇਹ ਵਾਰਡ ਨੰਬਰ ਤੇਰਾਂ ਦੀਆਂ ਤਸਵੀਰਾਂ ਨੇ। ਇੱਧਰ ਨੂੰ ਦਿਖਾ ਦਈਏ, ਆ ਸਕੂਟਰ ਮੋਟਰਸਾਈਕਲ ਵਾਲਿਆਂ ਦਾ ਹਾਲ ਹੈ ਵੀ ਕਿਸ ਤਰ੍ਹਾਂ ਇਹ ਨਿਕਲਦੇ ਨੇ। ਤੇ ਇਹ ਤਾਂ ਜੇ ਸਟਾਰਟਿੰਗ ਹੈ, ਜੇਕਰ ਉਹ ਅੱਗੇ ਤੱਕ ਜਾਈਏ ਨਾ, ਮਹਿਕ ਹੋਟਲ ਦੇ ਸਾਹਮਣੇ ਵਾਲਾ ਰੋਡ ਆ ਇਹ, ਜਿਹੜਾ ਤੇਰਾਂ ਔਰ ਚੌਦਾਂ ਵਾਰਡ ਨੂੰ ਡਿਵਾਈਡ ਕਰਦਾ। ਤੇ ਜੇਕਰ ਕਿਸੇ ਨੇ ਪੈਦਲ ਚੱਲ ਕੇ ਆਉਣਾ ਹੋਵੇ, ਜਿਸ ਤਰ੍ਹਾਂ ਹੁਣ ਛੁੱਟੀ ਦਾ ਟਾਈਮ ਆ ਤੇ ਬੱਚੇ ਸਕੂਲਾਂ ਤੋਂ ਆ ਰਹੇ ਨੇ, ਤੇ ਕੀ ਹਾਲ ਹੋਵੇਗਾ। ਸੋ ਪੋਲੀਟਿਕਸ ਆਪਣੀ ਜਗ੍ਹਾ ਹੈ, ਕਿਸੇ ਨੂੰ ਆਪਾਂ ਚੰਗਾ ਮਾੜਾ ਨਹੀਂ ਕਹਿੰਦੇ, ਲੇਕਿਨ ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹ ਜ਼ਰੂਰ ਹਰ ਇੱਕ ਨਾਗਰਿਕ ਦਾ ਹੱਕ ਹੈ। ਸਰਕਾਰਾਂ ਨੂੰ ਇਹ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਹਰ ਇੱਕ ਬੰਦਾ ਆਪਣੀ ਮਿਹਨਤ ਦੀ ਜਿੱਥੇ ਰੋਜੀ ਰੋਟੀ ਕਮਾਉਂਦਾ, ਨਾਲ ਹੀ ਵੱਡੇ ਟੈਕਸ ਨੇ ਜਿਹੜੇ ਉਹ ਸਰਕਾਰਾਂ ਕਲੈਕਟ ਕਰਦੀਆਂ ਨੇ। ਟੈਕਸ ਇਸੀ ਕਰਕੇ ਲੈਂਦੀਆਂ ਨੇ ਤਾਂ ਕਿ ਸਹੂਲਤਾਂ ਦਿੱਤੀਆਂ ਜਾ ਸਕਣ। ਤੇ ਸਹੂਲਤਾਂ ਕਿੰਨੀਆਂ ਕੁ ਮਿਲ ਰਹੀਆਂ ਨੇ ਤੁਹਾਡੇ ਸਾਹਮਣੇ ਹੀ ਆ ਵੀ ਜੇਕਰ ਦਸ ਮਿੰਟ ਦੀ ਬਾਰਿਸ਼ ਦੇ ਨਾਲ ਅੱਧੇ ਅੱਧੇ ਟਾਇਰ ਗੱਡੀਆਂ ਦੇ ਵਿੱਚ ਡੁੱਬਣ ਲੱਗ ਜਾਣ ਤਾਂ ਕਿੰਨਾ ਕੁ ਜ਼ਿਆਦਾ ਵਧੀਆ ਇਹ ਹਾਲ ਹੈ।